Punjab cabinet ਦੇ ਵੱਲੋਂ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਐਕਸਾਈਜ਼ ਪਾਲਿਸੀ ਨੂੰ ਮਨਜ਼ੂਰੀ। ਦਸ ਹਜ਼ਾਰ ਕਰੋੜ ਦੇ ਰੈਵਨਿਊ ਦਾ ਟੀਚਾ, ਡਰਾ ਦੇ ਜ਼ਰੀਏ ਹੋਵੇਗੀ ਠੇਕਿਆਂ ਦੀ ਅਲਾਟਮੈਂਟ। ਸ਼ਰਾਬ ਦੇ ਰੇਟ ਦੇ ਵਿੱਚ ਕੋਈ ਤਬਦੀਲੀ ਨਹੀਂ। ਪੌਕਸੋ ਮਾਮਲਿਆਂ ਦੇ ਵਿੱਚ ਫਾਸਟ ਟਰੈਕ ਕੋਰਟ ਬਣਾਉਣ ਦਾ ਫੈਸਲਾ। ਤਰਨਤਾਰਨ ਅਤੇ ਸੰਗਰੂਰ ਦੇ ਵਿੱਚ ਬਣਨਗੀਆਂ ਅਦਾਲਤਾਂ। ਬੱਚਿਆਂ ਨੂੰ ਇਨਸਾਫ ਮਿਲਣ ਦੇ ਵਿੱਚ ਹੋਣ ਵਾਲੀ ਦੇਰੀ ਘਟਾਉਣ ਦੀ ਕੋਸ਼ਿਸ਼। ਸੀਐਮ ਮਾਨ ਦੀ ਸੰਗਰੂਰ ਨੂੰ ਅੱਠ ਸੌ ਉਨੱਤੀ ਕਰੋੜ ਰੁਪਏ ਦੀ ਵਿਕਾਸ ਪ੍ਰੋਜੈਕਟਾਂ ਦੀ ਸੌਗਾਤ। ਬੋਲੇ ਧੂਰੀ ਅਤੇ ਚੀਮਾ ਪਿੰਡ ਦੇ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਮਿਲੇਗਾ ਵਧੀਆ ਇਲਾਜ। ਵਿਰੋਧੀਆਂ ਤੇ ਵੀ ਸਾਧੇ ਨਿਸ਼ਾਨੇ। ਈਡੀ ਦੇ ਸੰਮਨਾਂ ਤੇ ਕੇਜਰੀਵਾਲ ਦਾ ਤੰਜ। ਬੋਲੇ ਜੇ ਅੱਜ ਹੁੰਦੇ ਭਗਵਾਨ ਰਾਮ ਤਾਂ ਈਡੀ ਉਹਨਾਂ ਨੂੰ ਵੀ ਭੇਜ ਦਿੰਦੀ ਸੰਮਨ। ਮੈਨੂੰ ਜਿੰਨੇ ਸੰਮਨ ਭੇਜੋਗੇ ਮੈਂ ਉਨੇ ਸਕੂਲ ਬਣਾਵਾਂਗਾ। ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ। ਮੁੱਖ ਮੰਤਰੀ ਨੇ ਪਾਰਟੀ ਦੇ ਵਿੱਚ ਕਰਾਇਆ ਸ਼ਾਮਿਲ। ਕਿਹਾ ਗਰੀਬਾਂ ਦੇ ਲਈ ਕੀਤੇ ਜਾ ਰਹੇ ਸੀਐਮ ਮਾਨ ਦੇ ਕੰਮਾਂ ਤੋਂ ਹਾਂ ਪ੍ਰਭਾਵਿਤ। ਗੁਰਪ੍ਰੀਤ ਜੀਪੀ ਤੇ ਪ੍ਰਤਾਪ ਬਾਜਵਾ ਦਾ ਤਿੱਖਾ ਤੰਜ। ਬੋਲੇ ਆਪ ਦੇ ਵਿੱਚ ਜਾ ਕੇ ਜੀਪੀ ਨੇ ਕੀਤੀ ਸਿਆਸੀ ਖੁਦਕੁਸ਼ੀ। ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਤੇ ਵੀ ਚੁੱਕੇ ਸਵਾਲ। Punjab ਦੇ ਵਿੱਚ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਦੇ ਵਿੱਚ ਜੁਟੀ ਬੀਜੇਪੀ। ਚੰਡੀਗੜ੍ਹ ਦੇ ਵਿੱਚ ਸਟੇਟ ਇਲੈਕਸ਼ਨ ਕਮੇਟੀ ਦੀ ਬੈਠਕ ਦੇ ਵਿੱਚ ਬਣਾਈ ਰਣਨੀਤੀ। ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਹੋਇਆ ਮੰਥਨ। ਪ੍ਰਧਾਨ ਮੰਤਰੀ ਮੋਦੀ ਨੇ ਕਾਂਗਰਸ ਤੇ ਬੋਲਿਆ ਵੱਡਾ ਹਮਲਾ। ਕਿਹਾ ਵਿਰੋਧੀ ਪੁੱਛ ਰਹੇ ਕੌਣ ਹੈ ਮੋਦੀ ਦਾ ਪਰਿਵਾਰ, ਹਰ ਦੇਸ਼ ਵਾਸੀ ਹੈ ਮੇਰਾ ਪਰਿਵਾਰ। ਬੀਐਸਪੀ ਸੁਪਰੀਮੋ ਮਾਇਆਵਤੀ ਨੇ ਤੀਜੇ ਮੋਰਚੇ ਦੀਆਂ ਚਰਚਾਵਾਂ ਤੇ ਲਗਾਇਆ ਫੁੱਲ ਸਟਾਪ। ਮੁੜ ਇਕੱਲਿਆਂ ਲੋਕ ਸਭਾ ਚੋਣਾਂ ਲੜਨ ਦਾ ਕੀਤਾ ਐਲਾਨ। ਕਿਹਾ ਆਪਣੇ ਦਮ ਤੇ ਪੂਰੀ ਤਿਆਰੀ ਨਾਲ ਲੜਾਂਗੇ ਚੋਣ। ਐਨਸੀਬੀ ਦੇ ਹੱਥੇ ਚੜ੍ਹਿਆ ਅੰਤਰਰਾਸ਼ਟਰੀ ਡਰੱਗ ਰੈਕਟ ਦਾ ਸਰਗਨਾ ਜਫਰ ਸਾਦਿਕ। ਡਰੱਗਸ ਦੀ ਕਾਲੀ ਕਮਾਈ ਦੇ ਨਾਲ ਬਣਵਾਈਆਂ ਫਿਲਮਾਂ। ਦੋ ਹਜ਼ਾਰ ਕਰੋੜ ਰੁਪਏ ਦੀ ਡਰੱਗ ਵਿਦੇਸ਼ ਭੇਜਣ ਦਾ ਇਲਜ਼ਾਮ। ਅਦਾਕਾਰਾ shehnaz gill ਨੂੰ ਜਾਨੋਂ ਮਾਰਨ ਦੀ ਧਮਕੀ। ਪਿਤਾ ਸੁੱਖ ਪ੍ਰਧਾਨ ਨੂੰ ਪਾਕਿਸਤਾਨ ਦੇ ਨੰਬਰ ਤੋਂ ਆਈ ਕਾਲ। ਪੰਜਾਹ ਲੱਖ ਰੁਪਏ ਦੀ ਮੰਗੀ ਰੰਗਦਾਰੀ। ਕੈਨੇਡਾ ਦੀ ਸੀਬੀਸੀ ਨਿਊਜ਼ ਦੇ ਵੱਲੋਂ ਹਰਦੀਪ ਨਿੱਜਰ ਕਤਲकांड ਦੀ ਵੀਡੀਓ ਸਾਹਮਣੇ ਆਉਣ ਦਾ ਦਾਅਵਾ। ਤਸਵੀਰਾਂ ਦੇ ਵਿੱਚ ਪਾਰਕਿੰਗ ਤੋਂ ਨਿਕਲ ਰਹੀ ਨਿੱਜਰ ਦੀ ਗੱਡੀ, ਹਮਲਾਵਰਾਂ ਨੇ ਘੇਰ ਕੇ ਮਾਰੀ ਗੋਲੀ। ਕੈਨੇਡਾ ਦੇ ਵਿੱਚ ਭਾਰਤੀ ਮੂਲ ਦੇ ਕਾਰੋਬਾਰੀ ਦੇ ਘਰ ਤੇ ਫਾਇਰਿੰਗ। ਬਦਮਾਸ਼ ਨੇ ਦੋਹਾਂ ਹੱਥਾਂ ਦੇ ਨਾਲ ਚਲਾਈਆਂ ਗੋਲੀਆਂ। ਗੋਲਡੀ ਬਰਾੜ ਗੈਂਗ ਤੇ ਰੰਗਦਾਰੀ ਦੇ ਲਈ ਫਾਇਰਿੰਗ ਕਰਨ ਦਾ ਸ਼ੱਕ। ਵਪਾਰੀ ਸਚਿਨ ਗੋਦਾ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ। ਪੁਲਿਸ ਨੇ ਨੇਪਾਲ ਬਾਰਡਰ ਤੋਂ ਮੁਲਜ਼ਮ ਨੂੰ ਕੀਤਾ ਕਾਬੂ। ਉਨੱਤੀ ਫਰਵਰੀ ਨੂੰ ਰੋਹਤਕ ਦੇ ਵਿੱਚ ਹੋਇਆ ਸੀ ਵਪਾਰੀ ਦਾ ਮਰਡਰ। ਭਾਰਤ ਨੇ ਇੰਗਲੈਂਡ ਦੇ ਖਿਲਾਫ ਚਾਰ ਇੱਕ ਦੇ ਨਾਲ ਜਿੱਤੀ ਟੈਸਟ ਸੀਰੀਜ਼। ਧਰਮਸ਼ਾਲਾ ਦੇ ਵਿੱਚ ਇਨਿੰਗ ਅਤੇ ਚੌਂਹਠ ਦੌੜਾਂ ਦੇ ਨਾਲ ਹਰਾਇਆ। ਰਵੀ ਚੰਦਰਨ ਅਸ਼ਵਿਨ ਦੀ ਗੇਂਦਬਾਜ਼ੀ ਨੇ ਢਾਇਆ ਕਹਿਰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਅਦਾਕਾਰਾ ਸ਼ਹਿਨਾਜ਼ ਗਿੱਲ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਸ਼ਹਿਨਾਜ਼ ਗਿੱਲ ਨੂੰ ਰੰਗਦਾਰੀ ਦੇ ਲਈ ਪਾਕਿਸਤਾਨ ਤੋਂ ਧਮਕੀ ਆਈ ਹੈ। ਪਿਤਾ ਸੁੱਖ ਪ੍ਰਧਾਨ ਨੂੰ ਪਾਕਿਸਤਾਨ ਦੇ ਨੰਬਰ ਤੋਂ ਕਾਲ ਆਈ ਹੈ। ਪੰਜਾਹ ਲੱਖ ਰੁਪਏ ਦੀ ਰੰਗਦਾਰੀ ਦੀ ਮੰਗ ਕੀਤੀ ਗਈ ਹੈ। ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਫੋਨ ਕਰਨ ਵਾਲੇ ਖੁਦ ਨੂੰ ਬਾਲਾ ਬੰਬ ਦੱਸਿਆ ਹੈ। ਸ਼ਹਿਨਾਜ਼ ਗਿੱਲ ਦੇ ਨਾਲ ਜੁੜੀ ਹੋਈ ਦਰਅਸਲ ਇਹ ਵੱਡੀ ਖਬਰ ਹੈ। ਅਦਾਕਾਰਾ ਸ਼ਹਿਨਾਜ਼ ਗਿੱਲ ਜਿਹਨਾਂ ਨੂੰ ਕਿ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ।
ਨਹੀਂ ਤਾਂ ਮੈਨੂੰ ਕਾਹਤੋਂ ਫੋਨ ਕੀਤਾ?
ਸ਼ਹਿਨਾਜ਼ ਗਿੱਲ ਨੂੰ ਰੰਗਦਾਰੀ ਦੇ ਲਈ ਪਾਕਿਸਤਾਨ ਤੋਂ ਧਮਕੀ ਭਰੀ ਧਮਕੀ ਆਈ ਹੈ।
ਕੌਣ ਸੂਰੀ?
ਪਿਤਾ ਸੁੱਖ ਪ੍ਰਧਾਨ ਨੂੰ ਪਾਕਿਸਤਾਨ ਦੇ ਨੰਬਰ ਤੋਂ ਦਰਅਸਲ ਕਾਲ ਆਈ ਹੈ।
ਸੂਰੀ ਸਾਹਿਬ?
ਪੰਜਾਹ ਲੱਖ ਰੁਪਏ ਦੀ ਰੰਗਦਾਰੀ ਦੀ ਮੰਗ ਕੀਤੀ ਹੈ ਤੇ ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ।
ਆਹੋ, ਤੇ ਕੀ ਗੱਲ ਉਹਨਾਂ ਨੂੰ?
ਫੋਨ ਕਰਨ ਵਾਲੇ ਨੇ ਖੁਦ ਨੂੰ ਬਾਲਾ ਬੰਬ ਦੱਸਿਆ।
ਨਹੀਂ ਤਾਂ ਮੈਨੂੰ ਕਾਹਤੋਂ ਫੋਨ ਕੀਤਾ?
ਸੂਰੀ ਵਾਲੇ ਨੂੰ ਜਾਣਦਾ ਨਾ?
ਕੌਣ ਸੂਰੀ? ਸੂਰੀ ਸਾਹਿਬ?
ਹਾਂਜੀ।
ਆਹੋ, ਤੇ ਕੀ ਗੱਲ ਉਹਨਾਂ ਨੂੰ?
ਉਹ ਗੁੰਡ ਪੰਗੇ ਬੜੇ ਪਿਆ ਲੈਂਦਾ ਹੈ ਤੇ ਥੋੜਾ ਜਿਹਾ ਨਿਜ਼ਾਮ ਸਿੱਧਾ ਕਰ ਆਪਣਾ।
ਨਹੀਂ ਤਾਂ ਮੈਨੂੰ ਕਾਹਤੋਂ ਫੋਨ ਕੀਤਾ ਤੁਸੀਂ? ਕੌਣ, ਕਿਹਨੂੰ ਮਿਲਣਾ, ਕਿਹਨੂੰ ਤੁਸੀਂ?
ਤੈਨੂੰ ਹੀ ਮਿਲਣਾ ਹੈ, ਤੇਰੇ ਨਾਲ ਗੱਲ ਲੱਗੇ ਆ ਕਰਨ।
ਤੇ ਦੱਸੋ ਕੀ ਗੱਲ ਆ, ਕੀ ਹੋਇਆ?
ਗੱਲ ਇਹ ਕਿ ਤੂੰ ਇੱਕ ਸਰਦਾਰ, ਤੂੰ ਇੱਕ ਸਿੱਖ ਖਾਨਦਾਨ ਦੇ ਵਿੱਚੋਂ ਹੋ ਕੇ, ਇੱਕ ਸਿੱਖ ਟੱਬਰ ਦੇ ਵਿੱਚੋਂ ਹੋ ਕੇ ਤੇ ਤੂੰ ਹਿੰਦੂਆਂ ਦੀ ਸਪੋਰਟ ਪਿਆ ਕਰਨਾ ਹੈ ਤੇ ਤੂੰ ਜਿਹੜੇ ਮਾਈਨਿੰਗ ਮੂਈਨਿੰਗ ਬੰਦ ਪਿਆ ਕਰਾਉਣਾ ਨਾ, ਇਹ ਇਹਨਾਂ ਗੁੰਡ ਪੰਗਿਆਂ ਤੋਂ ਬਾਹਰ ਨਿਕਲ ਤੇ ਐਵੇਂ ਸਾਰੇ ਲੰਘ ਦੇ ਪੰਗੇ ਨਹੀਂ ਲਈਦੇ ਹੁੰਦੇ।
ਮਾਈਨਿੰਗ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਅਸੀਂ, ਮਾਈਨਿੰਗ ਤਾਂ ਇਦਾਂ ਹੀ ਚੱਲਣੀ ਹੈ ਤੇ ਬੰਦ ਹੀ ਰਹਿਣੀ ਹੈ।
ਚੱਲ ਹੁਣ ਤੇ ਮਾਈਨਿੰਗ ਇਦਾਂ ਹੀ ਚੱਲੀ ਹੈ ਨਾ ਤੇ ਫਿਰ ਰੈਡੀ ਰਹਿ। ਸਹੀ ਏ, ਸਾਡਾ ਕੰਮ ਹੀ ਤੈਨੂੰ ਅਗਾਹ ਕਰਨਾ, ਤੈਨੂੰ ਅਗਾਹ ਕਰ ਛੱਡਿਆ।
ਕੀ ਕਰ ਕੀ ਕਰ ਲੇਗਾ ਤੂੰ?
ਅਗਲੀ ਗੱਲ ਹੁਣ ਸਾਡੇ ਕੋਲ ਏ। ਤੂੰ ਮਾਈਨਿੰਗ ਬੰਦ ਨਹੀਂ ਨਾ ਕਰਦਾ ਤੇ ਅਸੀਂ ਕਰਾ ਲਾਂਗੇ ਬੰਦ।
ਮਾਈਨਿੰਗ ਬੰਦ ਆ, ਮਾਈਨਿੰਗ ਨਹੀਂ ਚੱਲਣ ਦੇਣੀ।
ਕੰਨਾਂ ਦੇ ਨਹੀਂ ਚੌਰੀ, ਕੰਨਾਂ ਦੇ ਨਹੀਂ। ਜੇ ਸਾਡੇ ਕੋਲੋਂ ਡੱਕੀ ਗਈ ਨਾ ਤੇ ਅਸੀਂ ਡੱਕ ਲਾਂਗੇ।
ਕੀ
ਠੀਕ ਹੈ, ਜੇ ਸੂਰੀ ਵਾਲੇ ਨੂੰ ਤੁੰਨ ਸਕਦੇ ਆ ਤੇ ਤੈਨੂੰ ਵੀ ਤੁੰਨ ਸਕਦੇ ਆ।
ਸੂਰੀ ਨੂੰ ਤੁਸੀਂ ਮਾਰਿਆ ਵਾ?
ਮੇਰਾ ਨਾਮ ਹੈ ਬਾਲਾ ਬੰਬ, ਠੀਕ ਹੈ? ਪਾਕਿਸਤਾਨ ਤੋਂ ਆ ਤੇ ਪਤਾ ਕਰ ਲੈ ਤੇ ਕਿਸੇ ਨੂੰ ਨਾ ਜਿਹੜੇ ਖਬਰਾਂ ਖੁਬਰਾਂ ਪੜ੍ਹਨਾ ਨਾ ਤੇ ਪਤਾ ਕਰ ਲੈ ਕਿ ਜੇ ਗੱਲ ਸੁਣ ਮੇਰੀ, ਪੁਲਿਸ ਨੂੰ ਦੱਸਣਾ ਹੀ ਤੇ ਇੱਕ ਵਾਰੀ ਛੱਡ ਕੇ ਪੰਜਾਹ ਵਾਰੀ ਦੱਸ, ਮੈਨੂੰ ਵੀ ਨਹੀਂ ਟੈਨਸ਼ਨ ਹੈ, ਸਮਝ ਆਈ ਆ?
ਹੂੰ ਹੂੰ
ਤੇ ਥੋੜਾ ਜਿਹਾ ਨਾ ਆਪਣੇ ਆਪ ਨੂੰ ਸਿੱਧਾ ਕਰ।
ਯਾਰ ਆ ਜਿਓ, ਜਿੱਥੇ ਆਉਣਾ ਵੇਖ ਲਾਂਗੇ।
ਸੂਰੀ ਨੂੰ ਤੇ ਨਹੀਂ ਲਲਕਾਰ ਰਿਹਾ ਵੀ ਤੈਨੂੰ ਤੇ ਲਲਕਾਰ ਛੱਡਿਆ ਨਾ, ਤੈਨੂੰ ਤੇ ਲਲਕਾਰ ਆ ਨਾ, ਕੰਨਾਂ ਦੇ ਨਹੀਂ।
ਚੱਲ ਲਲਕਾਰ ਕੇ ਆਇਓ ਫਿਰ, ਜਦੋਂ ਆਉਣਾ ਦੱਸ ਕੇ ਆਇਓ।
ਠੀਕ ਹੈ, ਤੈਨੂੰ ਦੱਸ ਹੀ ਰਿਹਾ ਨਾ, ਖੈਰ ਲਲਕਾਰਨ ਹੁੰਦਾ ਹੈ ਅਗਲੇ ਨੂੰ ਦਰਸ਼ਨ ਨਾ ਤੇ ਚੋਰੀ ਤੇਰੇ ਤੇ ਵਾਰ ਕਰਨਾ ਹੀ ਹੁਣ ਹੁਣ ਵਾਰੀ ਹੈ ਤੇਰੀ ਤੇ ਕੰਨਾਂ ਦੇ ਨਹੀਂ।
ਦੱਸ ਜਦੋਂ ਆਉਣਾ ਦੱਸ ਕੇ ਆਈ ਫਿਰ।
ਤੇ ਜਿਹੜਾ ਤੇਰੀ ਕੁੜੀ ਨੇ ਰੁਪਈਆ ਇਕੱਠਾ ਕੀਤੇ।
ਹੈ ਨਾ, ਜਾਂ ਤੇਰੀ ਕੁੜੀ ਨੇ ਰੁਪਈਆ ਇਕੱਠਾ ਕੀਤੇ ਆ ਨਾ, ਉਹਦਾ ਵੀ ਸੂਤਰ ਕਰ ਲੈਨੇ ਆ, ਠੀਕ ਏ? ਤੇ ਰੁਪਈਆ ਪੰਜਾਹ ਲੱਖ ਦੇ ਛੱਡੇ ਨਾ ਤੇ ਜਾਨ ਛੁੱਟ ਜੇ ਦੀ, ਜੇ ਨਹੀਂ ਤੇ ਫਿਰ ਅਗਲਾ ਧਾਰ ਤੇ ਫਿਰ ਸਾਰਿਆਂ ਕੋਲ ਹੀ ਹੈ ਨਾ।
ਕਰ। ਤੈਨੂੰ ਕਿਹਨੇ ਕਿਹਾ ਮੇਰੇ ਕੋਲ ਇੰਨੇ ਪੈਸੇ? ਮੇਰੇ ਕੋਲ ਕਿੱਥੋਂ ਆਏ ਇੰਨੇ ਪੈਸੇ?
ਚਲੋ ਇਹ ਸਾਨੂੰ ਵਕਤ ਦੱਸੇਗਾ, ਤੈਨੂੰ ਵੀ ਤੇ ਸਾਨੂੰ ਵੀ, ਕਿ ਤੇਰੇ ਕੋਲ ਕਿੰਨਾ ਕੁ ਹੈ ਜਿਵੇਂ।
ਮੇਰੇ ਕੋਲ ਭਰਾਵਾ ਇੰਨੇ ਪੈਸੇ ਨਹੀਂ ਹੈਗੇ, ਤੈਨੂੰ ਕਿਹਨੇ ਗਲਤ ਗਾਈਡ ਕਰਤਾ?
ਚੌਧਰੀ, ਅਸੀਂ ਪਾਕਿਸਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ।
ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ?
ਜਿੰਨਾ ਕੋ ਵੱਡਾ ਮੇਰਾ ਨਾ ਤੇਰੇ ਤੇ ਨਾ, ਗੱਲ ਸੁਣ, ਗੱਲ ਸੁਣ, ਤੈਨੂੰ ਗਾਲ ਨਹੀਂ ਕੱਢੀ ਤੇ ਨਾ ਹੀ ਗਾਲ ਕੱਢਣ ਵਾਲਿਆਂ ਬੰਦਿਆਂ ਚੋਂ ਆ।
ਹੂੰ।
ਅਸੀਂ ਸਿੱਧੇ ਕੰਮ ਪਾਉਂਦੇ ਆ ਤੇ ਲਲ ਕਰਕੇ ਪਾਉਂਦੇ ਆ ਕੱਪ, ਠੀਕ ਏ?
ਨੂੰ ਵੀਰ ਮੈਂ।
ਤੇ ਕਰ ਛੜਿਆ, ਜਾਂ ਤੇ ਪੰਜਾਹ ਪੰਜਾਹ ਲੱਖ ਦਾ ਬੰਦੋਬਸਤ ਕਰ ਲੈ ਤੇ ਜਾਂ ਫਿਰ ਸਾਰਿਆਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾਂਗੇ ਤੇ ਬਾਅਦ ਚ ਤੈਨੂੰ ਠੋਕਾਂਗੇ।
ਅਦਾਕਾਰਾ ਸ਼ਹਿਨਾਜ਼ ਗਿੱਲ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਸ਼ਹਿਨਾਜ਼ ਗਿੱਲ ਨੂੰ ਰੰਗਦਾਰੀ ਦੇ ਲਈ ਪਾਕਿਸਤਾਨ ਦਰਅਸਲ ਧਮਕੀ ਭਰੀ ਕਾਲ ਆਈ ਹੈ। ਪਿਤਾ ਸੁੱਖ ਪ੍ਰਧਾਨ ਨੂੰ ਪਾਕਿਸਤਾਨ ਦੇ ਨੰਬਰ ਤੋਂ ਫੋਨ ਕਰਕੇ ਧਮਕੀ ਦਿੱਤੀ ਗਈ ਹੈ। ਪੂਰੀ ਗੱਲਬਾਤ ਵੀ ਅਸੀਂ ਤੁਹਾਨੂੰ ਸੁਣਾਈ ਹੈ ਕਿ ਪੰਜਾਹ ਲੱਖ ਰੁਪਏ ਦੀ ਰੰਗਦਾਰੀ ਦੀ ਮੰਗ ਕੀਤੀ ਜਾਂਦੀ ਹੈ ਫੋਨ ਕਰਕੇ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਫੋਨ ਕਰਨ ਵਾਲੇ ਨੇ ਖੁਦ ਨੂੰ ਬਾਲਾ ਬੰਬ ਦੱਸਿਆ। ਅੰਤਰਰਾਸ਼ਟਰੀ ਡਰੱਗ ਰੈਕਟ ਕੇਸ ਦੇ ਵਿੱਚ ਐਨਸੀਬੀ ਨੂੰ ਵੱਡੀ ਸਫਲਤਾ ਮਿਲੀ ਹੈ। ਡਰੱਗ ਤਸਕਰੀ ਦਾ ਕਿੰਗ ਪਿੰਨ ਜਫਰ ਸਾਦਿਕ ਗ੍ਰਿਫਤਾਰ ਕਰ ਲਿਆ ਗਿਆ ਹੈ। ਸਾਊਥ ਫਿਲਮ ਇੰਡਸਟਰੀ ਦਾ ਵੱਡਾ ਫਿਲਮ ਨਿਰਮਾਤਾ ਹੈ ਜਫਰ। ਡਰੱਗਸ ਦੀ ਕਾਲੀ ਕਮਾਈ ਦੇ ਨਾਲ ਫਿਲਮਾਂ ਬਣਵਾਉਣ ਦਾ ਸਿੱਧੇ ਤੌਰ ਤੇ ਇਸ ਤੇ ਇਲਜ਼ਾਮ ਹੈ। ਦੋ ਹਜ਼ਾਰ ਕਰੋੜ ਰੁਪਏ ਦੀ ਡਰੱਗ ਵਿਦੇਸ਼ ਭੇਜਣ ਦਾ ਇਲਜ਼ਾਮ ਹੈ। ਜਫਰ ਤਾਮਿਲਨਾਡੂ ਦੀ ਹੁਕਮਰਾਨ ਪਾਰਟੀ ਡੀਐਮਕੇ ਦੇ ਨਾਲ ਜੁੜਿਆ ਹੋਇਆ ਹੈ। ਪਿਛਲੇ ਮਹੀਨੇ ਹੀ ਨਸ਼ੇ ਦੇ ਨਾਲ ਜੁੜੇ ਮਾਮਲੇ ਕਰਕੇ ਜਫਰ ਨੂੰ ਪਾਰਟੀ ਤੋਂ ਬਾਹਰ ਕੀਤਾ ਗਿਆ। ਅੰਤਰਰਾਸ਼ਟਰੀ ਡਰੱਗ ਰੈਕਟ ਕੇਸ ਦੇ ਵਿੱਚ ਐਨਸੀਬੀ ਨੂੰ ਵੱਡੀ ਸਫਲਤਾ ਮਿਲੀ ਹੈ। ਡਰੱਗ ਤਸਕਰੀ ਦਾ ਕਿੰਗ ਪਿਨ ਹੈ ਜੋ ਜਫਰ ਸਾਦਿਕ, ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ। ਸਾਊਥ ਫਿਲਮ ਇੰਡਸਟਰੀ ਦਾ ਵੱਡਾ ਫਿਲਮ ਨਿਰਮਾਤਾ ਹੈ ਦਰਅਸਲ ਜਫਰ। ਡਰੱਗਸ ਦੀ ਕਾਲੀ ਕਮਾਈ ਦੇ ਨਾਲ ਫਿਲਮਾਂ ਬਣਵਾਉਣ ਦਾ ਸਿੱਧੇ ਤੌਰ ਤੇ ਇਸ ਤੇ ਇਲਜ਼ਾਮ ਹੈ। ਦੋ ਹਜ਼ਾਰ ਕਰੋੜ ਰੁਪਏ ਦੀ ਡਰੱਗ ਵਿਦੇਸ਼ ਵਿੱਚ ਭੇਜਣ ਦਾ ਵੀ ਇਲਜ਼ਾਮ ਹੈ। ਜਫਰ ਤਾਮਿਲਨਾਡੂ ਦੀ ਹੁਕਮਰਾਨ ਪਾਰਟੀ ਡੀਐਮਕੇ ਦੇ ਨਾਲ ਜੁੜਿਆ ਹੋਇਆ ਹੈ। ਪਿਛਲੇ ਮਹੀਨੇ ਹੀ ਨਸ਼ੇ ਦੇ ਨਾਲ ਜੁੜੇ ਮਾਮਲੇ ਕਰਕੇ ਜਫਰ ਨੂੰ ਪਾਰਟੀ ਤੋਂ ਬਾਹਰ ਕੀਤਾ ਗਿਆ।
ਈਡੀ ਦੇ ਸਮਨਾਂ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਤੰਜ ਕੱਸਿਆ ਗਿਆ ਹੈ। ਅੱਜ ਭਗਵਾਨ ਰਾਮ ਹੁੰਦੇ ਤਾਂ ਈਡੀ ਉਹਨਾਂ ਨੂੰ ਵੀ ਸੰਮਨ ਭੇਜ ਦਿੰਦੀ। ਅਰਵਿੰਦ ਕੇਜਰੀਵਾਲ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਜੇਲ੍ਹ ਭੇਜਣਾ ਚਾਹੁੰਦੇ ਨੇ, ਇਸ ਤਰ੍ਹਾਂ ਨੋਟਿਸ ਭੇਜਦੇ ਨੇ ਜਿਵੇਂ ਮੈਂ ਅੱਤਵਾਦੀ ਹੋਵਾਂ। ਅੱਠ ਸੰਮਨ ਭੇਜ ਚੁੱਕੇ ਨੇ, ਨੌਵਾਂ ਆ ਰਿਹਾ ਹੈ। ਤੁਸੀਂ ਜਿੰਨੇ ਸੰਮਨ ਭੇਜੋਗੇ ਮੈਂ ਓਨੇ ਸਕੂਲ ਬਣਾਵਾਂਗਾ। ਅਰਵਿੰਦ ਕੇਜਰੀਵਾਲ ਦੇ ਲਈ ਵੀ ਕਿਹਾ ਗਿਆ ਹੈ ਕਿ ਤੁਸੀਂ ਜਿੰਨੇ ਸੰਮਨ ਭੇਜੋਗੇ ਮੈਂ ਓਨੇ ਸਕੂਲ ਬਣਾਵਾਂਗਾ। ਤੁਸੀਂ ਆਪਣਾ ਧਰਮ ਨਿਭਾਓ, ਮੈਂ ਆਪਣਾ ਧਰਮ ਨਿਭਾਵਾਂਗਾ। ਸੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਈਡੀ ਦੇ ਸਮਨਾਂ ਨੂੰ ਲੈ ਕੇ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ ਹੈ, ਤੰਜ ਕੱਸਿਆ ਗਿਆ।
ये था विकास का मॉडल। जीतते जा रहे हैं और ये अभी जो बजट रखा गया, अब खुद जनता कह रही है कि ये सातों सीट भी हमारी आएंगी।
ਕੇਜਰੀਵਾਲ ਦਾ ਕਹਿਣਾ ਕਿ ਅੱਜ ਭਗਵਾਨ ਰਾਮ ਹੁੰਦੇ ਤਾਂ ਈਡੀ ਉਹਨਾਂ ਨੂੰ ਵੀ ਸੰਮਨ ਭੇਜ ਦਿੰਦੀ, ਮੈਨੂੰ ਜੇਲ੍ਹ ਭੇਜਣਾ ਚਾਹੁੰਦੇ ਨੇ, ਇਸ ਤਰ੍ਹਾਂ ਨੋਟਿਸ ਭੇਜਦੇ ਨੇ ਜਿਵੇਂ ਮੈਂ ਅੱਤਵਾਦੀ ਹੋਵਾਂ। ਅੱਠ ਸੰਮਨ ਭੇਜ ਚੁੱਕੇ ਨੇ, ਨੌਵਾਂ ਆ ਰਿਹਾ ਹੈ। ਉੱਥੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਤੁਸੀਂ ਜਿੰਨੇ ਸੰਮਨ ਭੇਜੋਗੇ ਮੈਂ ਓਨੇ ਹੀ ਸਕੂਲ ਬਣਾਵਾਂਗਾ।
ये था विकास का मॉडल। जीतते जा रहे हैं और ये अभी जो बजट रखा गया, अब खुद जनता कह रही है कि ये सातों सीट भी हमारी आएंगी इस बार। ये था विकास का मॉडल। जीतते जा रहे हैं और ये अभी जो बजट रखा गया, अब खुद जनता कह रही है, ये ये कहने की कोशिश कर रहे हैं कि अब हमें इस देश के एक सौ चालीस करोड़ लोगों की जरूरत नहीं है, अब तुम्हारे वोट की जरूरत नहीं है, घर बैठो, वोट डालने आओ तो डालना, नहीं डालने आओ तो मत डालना, हमें तो तीन सौ सत्तर मिल रहे हैं, क्योंकि सामने लड़ने वाला ही कोई नहीं बचा। थोड़े दिन के अंदर सारा विपक्ष, हिटलर ने भी यही किया था जब हिटलर आया था, हिटलर ने तीन महीने में कर दिया, इन्होंने दस साल लगा दिए। तो अब इनका यह कहना है कि हमें किसी की जरूरत नहीं है, तो ये जनतंत्र खत्म कर रहे हैं। अध्यक्ष महोदय, ये देश के साथ गद्दारी है, ये देशद्रोह है। अगर इस देश के अंदर जनतंत्र खत्म कर दिया जाए, मैं मन में सोच रहा था आज अगर श्री राम होते, अगर श्री रामचंद्र जी आज इस युग के अंदर होते तो ईडी और सीबीआई को उनके घर भी भेज देते और यहां बंदूक रख के पूछते, बेटा बीजेपी में आ रहा है कि जेल जाएगा। और अब ये आम आदमी पार्टी को तोड़ने में लगे हुए हैं। ये ये कहने की कोशिश कर रहे हैं कि अब हमें।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਕਾਂਗਰਸ ਨੂੰ ਝਟਕਾ ਲੱਗਿਆ ਹੈ। ਦਲਿਤ ਆਗੂ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸੀਐਮ ਮਾਨ ਨੇ ਆਪ ਦੇ ਵਿੱਚ ਸ਼ਾਮਲ ਕਰਵਾਇਆ ਹੈ। ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਬਣਾ ਸਕਦੀ ਆਮ ਆਦਮੀ ਪਾਰਟੀ। ਬੱਸੀ ਪਠਾਣਾ ਤੋਂ ਕਾਂਗਰਸ ਦੇ ਸਾਬਕਾ ਐਮਐਲਏ ਨੇ ਜੀਪੀ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਗਰੀਬਾਂ ਦੇ ਲਈ ਕੀਤੇ ਜਾ ਰਹੇ ਸੀਐਮ ਭਗਵੰਤ ਮਾਨ ਦੇ ਕੰਮਾਂ ਤੋਂ ਪ੍ਰਭਾਵਿਤ ਹਾਂ। ਗੁਰਪ੍ਰੀਤ ਜੀਪੀ ਦਾ ਜੋ ਕਿ ਇਸ ਜੁਆਇਨਿੰਗ ਤੋਂ ਬਾਅਦ ਚ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਕਿ ਕਾਂਗਰਸ ਦੇ ਨਾਲ ਕੋਈ ਨਾਰਾਜ਼ਗੀ ਨਹੀਂ, ਪਰ ਉੱਥੇ ਅਨੁਸ਼ਾਸਨ ਦੀ ਕਮੀ ਹੈ। ਵੱਡੇ ਕਾਂਗਰਸੀ ਲੀਡਰ ਵੀ ਆਪਣੇ ਪਰਿਵਾਰ ਤੱਕ ਸੀਮਤ ਨੇ। ਸੀਐਮ ਮਾਨ ਅਤੇ ਉਹਨਾਂ ਦੀ ਟੀਮ ਇਮਾਨਦਾਰ ਹੈ। ਗੁਰਪ੍ਰੀਤ ਜੀਪੀ ਦੇ ਵੱਲੋਂ ਕਿਹਾ ਗਿਆ ਕਿ ਸੀਐਮ ਮਾਨ ਤੇ ਉਹਨਾਂ ਦੀ ਟੀਮ ਇਮਾਨਦਾਰ ਹੈ। ਜ਼ਮੀਨੀ ਪੱਧਰ ਤੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਆਪ ਸਰਕਾਰ ਕੰਮ ਕਰ ਰਹੀ ਹੈ। ਗੁਰਪ੍ਰੀਤ ਜੀਪੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ 'ਚ ਵੱਡਾ ਬਿਆਨ ਦਿੱਤਾ ਗਿਆ।
ਜੀਪੀ ਸਾਹਿਬ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦੀ ਮੁੱਖ ਵਜ੍ਹਾ ਕੀ ਰਹੀ ਹੈ?
ਇਹ ਐਕਚੁਅਲੀ ਕੀ ਹੈ, ਜਿਹੜਾ ਇਹਨਾਂ ਦਾ ਕੰਮ ਵੇਖਿਆ ਦੋ ਸਾਲ ਦੇ ਵਿੱਚ, ਮੈਂ ਘੱਟੋ ਘੱਟ ਹਰ ਹਰ ਰੋਜ਼ ਹਲਕੇ ਜਾਂਦਾ, ਘੱਟੋ ਘੱਟ ਪੰਜ ਛੇ ਪਿੰਡਾਂ ਜਾਈਦਾ, ਵਿਜ਼ਿਟ ਕਰੀਦਾ ਤੇ ਲੋਕਾਂ ਦੇ ਵਿਊ ਹੈ। ਸਾਡੇ ਕੌਂਸਲਰ ਪ੍ਰਧਾਨ ਖੜੇ ਆ, ਐਮਸੀ ਖੜੇ ਆ, ਗਰਾਸ ਰੂਟ ਤੇ ਜਿਹੜੇ ਬੰਦੇ ਰਹਿੰਦੇ ਆ। ਅੱਜ ਉਹ ਆਮ ਪਾਰਟੀ ਦੀ ਗੱਲ ਕਰ ਰਹੇ ਆ, ਚਾਹੇ ਕੋਈ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਹੈਲਥ ਸਿਸਟਮ ਦੀ ਗੱਲ ਕਰੋ, ਚਾਹੇ ਜਿਹੜੇ ਗਰੀਬ ਨੇ, ਜਿਵੇਂ ਉਹਦਾ ਇਲੈਕਟ੍ਰੀਸਿਟੀ ਦਾ ਬਿੱਲ ਹੈ, ਉਹ ਅੱਜ ਜਿਹੜੇ ਸਹੀ ਮੈਨੇਜ ਵੋਟਰ ਹੈ, ਜਿਹੜੇ ਵੋਟ ਪਾਉਂਦੇ ਆ, ਪਾਰਟੀਆਂ ਪਹਿਲਾਂ ਜਿਤਾਉਂਦੇ ਰਹੇ ਆ, ਅੱਜ ਸਹੀ ਮੈਨੇਜ ਆਮ ਪਾਰਟੀ ਦੇ ਲੋਕੀ ਨਾਲ ਨੇ ਤੇ ਮੈਨੂੰ ਉਹਨਾਂ ਦਾ ਜਿਹੜਾ ਕੰਮ ਕੰਮ ਆਇਆ ਪਸੰਦ, ਮੈਂ ਤਾਂ ਅੱਜ ਜੁਆਇਨ ਕੀਤਾ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਤਾਂ ਤੁਹਾਡੇ ਨਾਲ ਸਭ ਕੁਝ ਠੀਕ ਸੀ, ਲੇਕਿਨ ਚੰਨੀ ਹੋਰੀ ਜਦੋਂ ਸੀਐਮ ਬਣੇ, ਉਹਨਾਂ ਦੇ ਭਰਾ ਦੇ ਨਾਲ ਤੁਹਾਡਾ ਖਾਸਾ ਪੇਚਾ ਪਿਆ ਰਿਹਾ। ਤੁਸੀਂ ਵੀ ਬਿਆਨਬਾਜ਼ੀ ਕੀਤੀ, ਉਧਰੋਂ ਵੀ ਬਿਆਨਬਾਜ਼ੀ ਹੋਈ। ਤੁਹਾਨੂੰ ਲੱਗਦਾ ਹੈ ਕਿ ਇੱਕ ਵਜ੍ਹਾ ਇਹ ਵੀ ਹੈ ਕਾਂਗਰਸ ਛੱਡਣ ਦੀ ਕਿ ਸਾਬਕਾ ਮੁੱਖ ਮੰਤਰੀ ਆਪਣੇ ਹੀ ਭਰਾ ਨੂੰ ਨਹੀਂ ਸਮਝਾ ਪਾਏ?
ਨਹੀਂ ਜੀ, ਗੱਲ ਪਤਾ ਕੀ ਹੈ, ਇਹ ਲੱਖ ਨੇ ਇਹ ਚੀਜ਼ਾਂ ਨੇ, ਪਰ ਜਦੋਂ ਐਡਾ ਬੰਦਾ ਬੰਦਾ ਬਣ ਜਾਂਦਾ, ਸ਼ਾਇਦ ਮੈਂ ਵੀ ਇਦਾਂ ਨਾ ਕਰਾਂ, ਪਰ ਜਦੋਂ ਬੰਦਾ ਐਡਾ ਚਿਹਰਾ ਬਣ ਜਾਂਦਾ, ਉਹ ਬੰਦਾ ਆਪਦੇ ਪਰਿਵਾਰ ਨੂੰ ਲੋਚੀ ਜਾਵੇ ਤੇ ਉਹ ਜਿਹਨਾਂ ਗਲਤੀਆਂ ਵੀ ਕਰੇ, ਗਲਤੀਆਂ ਦੀ ਗਲਤੀਆਂ ਕਰੀ ਜਾਣ, ਤਾਂ ਪਾਰਟੀ ਫੇਰ ਉਹ ਦੇਖੇ ਜੀ, ਜਿਹਨੂੰ ਸੀ ਡਬਲਯੂ ਸੀ ਮੈਂਬਰ ਬਣਾਉਂਦੇ, ਪਹਿਲਾਂ ਉਹਨਾਂ ਦਾ ਜਿਹੜਾ ਹੈਗਾ ਨਾ ਉਹ ਚੀਜ਼ ਦੇਖਣੀ ਚਾਹੀਦੀ ਵੀ ਬੰਦਾ ਨੀਚੇ ਗਰਾਸ ਰੂਟ ਤੇ ਕੀ ਕਰ ਰਿਹਾ ਹੈ।
ਹਾਂ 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 ਹੂੰ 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 ਹੂੰ
ਇਹ ਨਹੀਂ ਵੀ ਚੱਕ ਚੱਕ ਕੇ ਬੰਦਾ ਨੌ ਵੱਡਾ ਹੈ ਉਹਨੂੰ ਪੋਸਟਾਂ ਦੇ ਦੋ, ਇਹ ਗੱਲਾਂ ਬੜੀਆਂ ਗਲਤ ਹੋਈਆਂ।
ਹੂੰ ਦੂਸਰਾ ਇਹ ਵੀ ਕਹਿੰਦੇ ਕਿ ਪੀਏਸੀ ਦੀ ਬੈਠਕ ਹੋਣੀ, ਉਸ ਦੇ ਵਿੱਚ ਤੈਅ ਹੋਣਾ ਕੈਂਡੀਡੇਟ ਕੌਣ ਹੋਏਗਾ ਫਤਿਹਗੜ੍ਹ ਸਾਹਿਬ ਤੋਂ, ਲੇਕਿਨ ਤੁਹਾਡਾ ਨਾਮ ਆਮ ਆਦਮੀ ਪਾਰਟੀ ਦੇ ਸ਼ਾਇਦ ਸਰਵੇ ਦੇ ਵਿੱਚ ਹੈ, ਤੁਹਾਨੂੰ ਟਿਕਟ ਦੇਣ ਤੇ ਵਿਚਾਰ ਚਰਚਾ ਚੱਲ ਰਹੀ ਹੈ। ਜੇਕਰ ਪਾਰਟੀ ਤੁਹਾਨੂੰ ਟਿਕਟ ਦਿੰਦੀ ਹੈ, ਤੁਸੀਂ ਚੋਣ ਲੜੋਗੇ?
ਹਾਂਜੀ, ਜੇ ਪਾਰਟੀ ਹਾਈ ਕਮਾਂਡ ਕਹੂਗੀ ਤਾਂ ਆਪਾਂ ਨੈਚੁਰਲੀ ਚੋਣ ਲੜਾਂਗੇ ਤੇ ਸਾਰਾ ਤਜਰਬਾ ਵੀ ਹੈਗਾ, ਤਿੰਨ ਚੋਣਾਂ ਮੈਂ ਐਮਐਲਏ ਲੜੀਆਂ, ਕੌਂਸਲ ਲੜੀਆਂ, ਸਾਰਾ ਕੁਝ ਹੈਗਾ ਤੇ ਆਪਾਂ ਵਧੀਆ ਹੋਵਾਂਗੇ।
ਹੂੰ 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 ਹੂੰ
ਜੇ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਹੈ।
ਮੁੱਖ ਮੰਤਰੀ ਨਾਲ ਹੂੰ ਜੀ ਗੱਲ ਪੂਰੀ ਕਰ ਲਓ। ਚੋਣ ਲੜਨ ਬਾਰੇ ਕੋਈ ਗੱਲਬਾਤ ਹੋਈ ਮੁੱਖ ਮੰਤਰੀ ਨਾਲ ਜਾਂ ਉਹਨਾਂ ਨੇ ਕਿਹਾ ਕਿ ਜੀਪੀ ਤੁਹਾਡਾ ਹੋਲਡ ਜਿਹੜਾ ਉਹ ਕੁਝ ਹਲਕਾ?
ਨਹੀਂ, ਐਕਚੁਅਲੀ ਇਹ ਆ ਉਹਨਾਂ ਨੇ ਇਹ ਗੱਲ ਤਾਂ ਕੀਤੀ ਹੈ, ਕਿਉਂਕਿ ਪਾਰਟੀ ਦੀ ਟਿਕਟ ਹੈ ਉਹ ਹਾਈ ਕਮਾਂਡ ਨਾਲ ਫੈਸਲਾ ਕਰਨਾ ਹੁੰਦਾ, ਪਰ ਸੀਐਮ ਸਾਹਿਬ ਨਾਲ ਗੱਲ ਕੀਤੀ ਹੈ, ਜਿਹੜਾ ਸਰਵੇ ਕੀਤੇ ਹੈ, ਨੌ ਹਲਕਿਆਂ ਸਰਵੇ ਕੀਤਾ ਤੇ ਉਹ ਸਰਵੇ ਦੇ ਕੇ ਅੱਜ ਤੇ ਉਹਨਾਂ ਨੇ ਮੈਨੂੰ ਕੀਤਾ ਵੀ ਜੁਆਇਨ ਤਾਂ ਹੀ ਕਰਾਇਆ ਉਹਨਾਂ ਨੇ, ਤੇ ਬਾਕੀ ਹਾਈ ਕਮਾਂਡ ਦੀ ਮਰਜ਼ੀ, ਉਹ ਟਿਕਟ ਦਿੰਦੀ ਹੈ ਤਾਂ ਵੀ।
ਹਾਂ ਹੂੰ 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 ਹੂੰ।
ਤਾਂ ਉਧਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਗੁਰਪ੍ਰੀਤ ਜੀਪੀ ਤੇ ਤਿੱਖਾ ਤੰਜ ਕੱਸਿਆ ਗਿਆ। ਜੀਪੀ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਸਿਆਸੀ ਖੁਦਕੁਸ਼ੀ ਕੀਤੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇਹ ਵੱਡਾ ਬਿਆਨ ਦਿੱਤਾ ਹੈ। ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਤੇ ਵੀ ਬਾਜਵਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਤਿੰਨ ਖੇਤੀ ਕਾਨੂੰਨ ਵੇਲੇ ਵੀ ਬੀਜੇਪੀ ਦਾ ਪਾਰਟਨਰ ਸੀ ਅਕਾਲੀ ਦਲ, ਵਿਰੋਧ ਦੇ ਕਾਰਨ ਹਰਸਿਮਰਤ ਬਾਦਲ ਨੂੰ ਅਸਤੀਫਾ ਦੇਣਾ ਪਿਆ ਸੀਗਾ। ਜਿੱਥੇ ਕਿ ਅਕਾਲੀ ਬੀਜੇਪੀ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਉਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਵਰਦੇ ਹੋਏ ਨਜ਼ਰ ਆਏ ਤੇ ਜਿੱਥੇ ਗੁਰਪ੍ਰੀਤ ਜੀਪੀ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਕਿ ਜੀਪੀ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਸਿਆਸੀ ਖੁਦਕੁਸ਼ੀ ਕਰ ਲਈ ਹੈ।
ਮੇਰਾ ਖਿਆਲ ਉਹ ਖੁਦਕਸ਼ੀ ਕਰ ਗਿਆ, ਸਿਆਸੀ ਖੁਦਕਸ਼ੀ ਇਹਨੂੰ ਕਿਹਾ ਜਾਂਦਾ। ਐਂਡ ਮੈਂ ਸਮਝਦਾ ਕਿ ਜਦੋਂ ਪਾਰਟੀਆਂ ਕੈਂਡੀਡੇਟ ਚੂਜ਼ ਕਰਨ, ਉਹਨਾਂ ਦੀ ਬੈਕਗ੍ਰਾਉਂਡ ਜ਼ਰੂਰ ਵੇਖੋ। ਮਾਈਂਡ ਕਰਦੇ ਨੇ ਜਦੋਂ ਮੈਂ ਕਹਿੰਦਾ, ਜਦੋਂ ਮੈਂ ਸ਼ਬਦ ਕਈ ਇਹੋ ਜਿਹੇ ਇਸਤੇਮਾਲ ਕਰਨਾ, ਪੈਡਿਗਰੀਡ ਬੰਦੇ, ਪੈਡਿਗਰੀ ਦਾ ਇਹੀ ਫਰਕ ਹੁੰਦਾ। ਪਹਿਲੇ ਜਿਹੜਾ ਅੱਜ ਸਾਨੂੰ ਛੱਡ ਕੇ ਗਿਆ, ਇਹ ਪਹਿਲੇ ਪੀਪੀਪੀ ਵਿੱਚ ਮਨਪ੍ਰੀਤ ਬਾਦਲ ਨੂੰ ਛੱਡਿਆ, ਫਿਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਕੋਲ ਚਲਾ ਗਿਆ, ਅਕਾਲੀ ਦਲ ਚ ਰਿਹਾ। ਮੌਕੇ ਤੇ ਆ ਕੇ ਪੈਰ ਤੇ ਸਾਡੇ ਲੋਕਾਂ ਨੇ ਇਹਨੂੰ ਕਾਂਗਰਸ ਸ਼ਾਮਲ ਕਰਕੇ ਟਿਕਟ ਦੇ ਦਿੱਤੀ। ਹੁਣ ਇਹਨੂੰ ਆਪ ਵਾਲਿਆਂ ਨੇ ਵੇਖੋ, ਆਪ ਕੋ ਤੁਸੀਂ ਇਹ ਵੇਖੋ, ਜਿਹੜੀ ਗਵਰਨਮੈਂਟ ਢਾਈਆਂ ਸਾਲਾਂ ਦੀ ਜਾਂ ਸਵਾ ਦੋ ਸਾਲ ਦੀ ਆਫਿਸ ਦੇ ਵਿੱਚ, ਇਹਨਾਂ ਕੋਲ ਇੱਥੇ ਰਿੰਕੂ ਵੀ ਫਾਰਮਰ ਕਾਂਗਰਸਮੈਨ, ਇਹਨੂੰ ਵੀ ਚੁੱਕ ਕੇ ਲੈ ਗਏ। ਉਹਦਾ ਮਤਲਬ ਇਹਨਾਂ ਇਹ ਆਪ ਤਸਲੀਮ ਕਰਦੇ ਇਹਨਾਂ ਕੋਲ ਬੰਦਾ ਹੀ ਕੋਈ ਹੈ ਨਹੀਂ ਲੋਕ ਸਭਾ ਇਲੈਕਸ਼ਨ ਲੜਾਉਣ ਜੋਗਾ। ਜਿਹੜਾ ਬਗਾਨੇ ਬੰਦੇ ਨੂੰ ਚੁੱਕ ਕੇ ਲਿਆਂਦਾ ਉਹ ਪਾਰਟੀ, ਉਹਦਾ ਮਤਲਬ ਹੈ ਉਹਨਾਂ ਦੀ ਨਾ ਕੋਈ ਆਈਡੀਓਲੋਜੀ, ਨਾ they are bankrupt of ideology. ਨਹੀਂ ਤੇ ਕਦੀ ਲੋਕ ਸਭਾ ਦੀਆਂ ਸੀਟਾਂ ਤੁਸੀਂ ਐਵੇਂ ਕੋਈ ਤੁਰਦਾ ਫਿਰਦਾ ਸੜਕ ਤੇ ਬੰਦਾ ਜਦੋਂ ਮਰਜ਼ੀ ਚੁੱਕ ਕੇ ਉਹਨੂੰ ਕਹੋ ਕਿ ਤੂੰ ਸਾਡੀ ਪਾਰਟੀ ਦਾ ਕੈਂਡੀਡੇਟ। ਸਾਡਾ ਹੀ ਅਜ਼ੀਜ਼ ਸੀ। ਮੇਰਾ ਖਿਆਲ ਉਹ ਖੁਦਕਸ਼ੀ ਕਰ ਗਿਆ, ਸਿਆਸੀ ਖੁਦਕਸ਼ੀ ਇਹਨੂੰ ਕਿਹਾ ਜਾਂਦਾ। ਐਂਡ ਮੈਂ ਸਮਝਦਾ ਕਿ ਜਦੋਂ ਪਾਰਟੀਆਂ ਕੈਂਡੀਡੇਟ ਚੂਜ਼ ਕਰਨ, ਉਹਨਾਂ ਦੀ ਬੈਕਗ੍ਰਾਉਂਡ ਜ਼ਰੂਰ ਵੇਖੋ। ਮਾਈਂਡ ਕਰਦੇ ਨੇ ਜਦੋਂ ਮੈਂ ਕਹਿੰਦਾ, ਜਦੋਂ ਮੈਂ ਸ਼ਬਦ ਕਈ ਇਹੋ ਜਿਹੇ ਇਸਤੇਮਾਲ ਕਰਨਾ, ਪੈਡਿਗਰੀਡ ਬੰਦੇ, ਪੈਡਿਗਰੀ ਦਾ ਇਹੀ ਫਰਕ ਹੁੰਦਾ। ਪਹਿਲੇ ਜਿਹੜਾ ਅੱਜ ਸਾਨੂੰ ਛੱਡ ਕੇ ਗਿਆ, ਇਹ ਪਹਿਲੇ ਪੀਪੀਪੀ ਵਿੱਚ ਮਨਪ੍ਰੀਤ ਬਾਦਲ ਨੂੰ ਛੱਡਿਆ, ਫਿਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਕੋਲ ਚਲਾ ਗਿਆ, ਅਕਾਲੀ ਦਲ ਚ ਰਿਹਾ। ਮੌਕੇ ਤੇ ਆ ਕੇ ਪੈਰ ਤੇ ਸਾਡੇ ਲੋਕਾਂ ਨੇ ਇਹਨੂੰ ਕਾਂਗਰਸ ਸ਼ਾਮਲ ਕਰਕੇ ਟਿਕਟ ਦੇ ਦਿੱਤੀ। ਹੁਣ ਇਹਨੂੰ ਆਪ ਵਾਲਿਆਂ ਨੇ ਵੇਖੋ, ਆਪ ਕੋ ਤੁਸੀਂ ਇਹ ਵੇਖੋ, ਜਿਹੜੀ ਗਵਰਨਮੈਂਟ ਢਾਈਆਂ ਸਾਲਾਂ ਦੀ ਜਾਂ ਸਵਾ ਦੋ ਸਾਲ ਦੀ ਆਫਿਸ ਦੇ ਵਿੱਚ, ਇਹਨਾਂ ਕੋਲ ਇੱਥੇ ਰਿੰਕੂ ਵੀ ਫਾਰਮਰ ਕਾਂਗਰਸਮੈਨ, ਇਹਨੂੰ ਵੀ ਚੁੱਕ ਕੇ ਲੈ ਗਏ। ਉਹਦਾ ਮਤਲਬ ਇਹਨਾਂ ਇਹ ਆਪ ਤਸਲੀਮ ਕਰਦੇ ਇਹਨਾਂ ਕੋਲ ਬੰਦਾ ਹੀ ਕੋਈ ਹੈ ਨਹੀਂ ਲੋਕ ਸਭਾ ਇਲੈਕਸ਼ਨ ਲੜਾਉਣ ਜੋਗਾ। ਜਿਹੜਾ ਬਗਾਨੇ ਬੰਦੇ ਨੂੰ ਚੁੱਕ ਕੇ ਲਿਆਂਦਾ ਉਹ ਪਾਰਟੀ, ਉਹਦਾ ਮਤਲਬ ਹੈ ਉਹਨਾਂ ਦੀ ਨਾ ਕੋਈ ਆਈਡੀਓਲੋਜੀ, ਨਾ they are bankrupt of ideology. ਨਹੀਂ ਤੇ ਕਦੀ ਲੋਕ ਸਭਾ ਦੀਆਂ ਸੀਟਾਂ ਤੁਸੀਂ ਐਵੇਂ ਕੋਈ ਤੁਰਦਾ ਫਿਰਦਾ ਸੜਕ ਤੇ ਬੰਦਾ ਜਦੋਂ ਮਰਜ਼ੀ ਚੁੱਕ ਕੇ ਉਹਨੂੰ ਕਹੋ ਕਿ ਤੂੰ ਸਾਡੀ ਪਾਰਟੀ ਦਾ ਕੈਂਡੀਡੇਟ।
ਉਧਰ punjab ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ। ਕਾਂਗਰਸ ਪਾਰਟੀ ਉੱਧੜ ਰਹੀ ਹੈ, ਇੱਕ ਇੱਕ ਕਰਕੇ ਸਾਰੇ ਛੱਡ ਰਹੇ ਨੇ ਸਾਥ, ਪਤਾ ਨਹੀਂ ਕਿਸ ਆਧਾਰ ਤੇ ਕਾਂਗਰਸ ਚੋਣ ਲੜ ਰਹੀ ਹੈ। ਉੱਥੇ ਸੁਨੀਲ ਜਾਖੜ ਨੇ ਕਿਹਾ ਕਿ ਪਹਿਲਾਂ ਕਾਂਗਰਸ ਘਰ ਸੰਭਾਲੇ, ਫਿਰ ਦੇਸ਼ ਸੰਭਾਲਣ ਦੀ ਗੱਲ ਕਰੇ। ਲੋਕ ਜਾਣਦੇ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਘਿਓ ਖਿਚੜੀ ਨੇ, punjab ਦੇ ਲੋਕ ਦੋਗਲਾਪਨ ਬਰਦਾਸ਼ਤ ਨਹੀਂ ਕਰਦੇ। ਸੁਨੀਲ ਜਾਖੜ ਦੇ ਵੱਲੋਂ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ, ਕਾਂਗਰਸ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਕਿ ਕਾਂਗਰਸ ਪਾਰਟੀ ਉੱਧੜ ਰਹੀ ਹੈ, ਇੱਕ ਇੱਕ ਕਰਕੇ ਸਾਰੇ ਸਾਥ ਛੱਡ ਰਹੇ ਨੇ, ਪਤਾ ਨਹੀਂ ਕਿਸ ਆਧਾਰ ਤੇ ਕਾਂਗਰਸ ਚੋਣ ਲੜ ਰਹੀ ਹੈ।
ਕਾਂਗਰਸ ਪਾਰਟੀ ਉਧੜ ਉਧੜ ਰਹੀ ਹੈ ਇੱਕ ਇੱਕ ਕਰਕੇ, ਖੇਰੂ ਖੇਰ। ਤੁਸੀਂ ਫੇਰ ਉਹੀ ਗੱਲ ਉੱਥੇ ਫੇਰ ਆ ਗਈ। ਮੈਂ ਬਾਰ-ਬਾਰ ਉਹ ਦੁਹਰਾਨਾ ਵੀ ਤੂੰ ਰੋਨੀ ਹੈ ਕਾਲੇ ਚੰਮ ਨੂੰ, ਇੱਥੇ ਰੁੜ ਗਏ ਕਲੰਗੀ ਵਾਲੇ। ਤੁਸੀਂ ਜੀਪੀ ਸਾਡੇ ਦਾ ਦੋਸਤ ਹੈ, ਛੋਟਾ ਭਰਾ ਹੈ, ਆਪ ਚ ਚਲੇ ਗਏ, ਚਲੋ ਉਹਨਾਂ ਨੂੰ ਮੁਬਾਰਕ। ਪਰ ਸੁਰੇਸ਼ ਪਚੌਰੀ ਜੀ ਜਿਹੜੇ ਸੈਂਟਰ 'ਚ ਮਿਨਿਸਟਰ ਰਹੇ ਹੈ, Minister of State for Defence Production ਰਹੇ ਹੈ ਮੱਧ ਪ੍ਰਦੇਸ਼, ਉਹ ਅੱਜ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਜੁਆਇਨ ਕਰ ਗਏ। ਸੋ ਕਾਂਗਰਸ ਹੁਣ ਪਤਾ ਨਹੀਂ ਕਿਸ ਬੇਸ ਤੇ ਇਲੈਕਸ਼ਨ ਲੜ ਰਹੀ ਹੈ। ਪਹਿਲਾਂ ਆਪਦਾ ਘਰ ਸੰਭਾਲ ਲਵੇ, ਫਿਰ ਦੇਸ਼ ਸੰਭਾਲਣ ਦੀ ਗੱਲ ਕਰਨ ਸਕਦੇ। ਕਾਂਗਰਸ ਨੂੰ ਪੁੱਛੋ ਸਾਹਿਬ, ਕਾਂਗਰਸ ਪਾਰਟੀ ਉਧੜ ਉਧੜ ਰਹੀ ਹੈ ਇੱਕ ਇੱਕ ਕਰਕੇ, ਖੇਰੂ ਖੇਰ। ਤੁਸੀਂ ਫੇਰ ਉਹੀ ਗੱਲ ਉੱਥੇ ਫੇਰ ਆ ਗਈ। ਮੈਂ ਬਾਰ-ਬਾਰ ਉਹ ਦੁਹਰਾਨਾ ਵੀ ਤੂੰ ਰੋਨੀ ਹੈ ਕਾਲੇ ਚੰਮ ਨੂੰ, ਇੱਥੇ ਰੁੜ ਗਏ ਕਲੰਗੀ ਵਾਲੇ। ਤੁਸੀਂ ਜੀਪੀ ਸਾਡੇ ਦਾ ਦੋਸਤ ਹੈ, ਛੋਟਾ ਭਰਾ ਹੈ, ਆਪ ਚ ਚਲੇ ਗਏ, ਚਲੋ ਉਹਨਾਂ ਨੂੰ ਮੁਬਾਰਕ। ਪਰ ਸੁਰੇਸ਼ ਪਚੌਰੀ ਜੀ ਜਿਹੜੇ ਸੈਂਟਰ 'ਚ ਮਿਨਿਸਟਰ ਰਹੇ ਹੈ, Minister of State for Defence Production ਰਹੇ ਹੈ ਮੱਧ ਪ੍ਰਦੇਸ਼, ਉਹ ਅੱਜ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਜੁਆਇਨ ਕਰ ਗਏ। ਸੋ ਕਾਂਗਰਸ ਹੁਣ ਪਤਾ ਨਹੀਂ ਕਿਸ ਬੇਸ ਤੇ ਇਲੈਕਸ਼ਨ ਲੜ ਰਹੀ ਹੈ। ਪਹਿਲਾਂ ਆਪਦਾ ਘਰ ਸੰਭਾਲ ਲਵੇ, ਫਿਰ ਦੇਸ਼ ਸੰਭਾਲਣ ਦੀ ਗੱਲ ਕਰਨ ਸਕਦੇ। ਕਾਂਗਰਸ ਨੂੰ ਪੁੱਛੋ ਸਾਹਿਬ, ਕਾਂਗਰਸ ਪਾਰਟੀ ਉਧੜ ਉਧੜ ਰਹੀ।